ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ 10ਵੀਂ ਪਾਸ, 12ਵੀਂ ਪਾਸ ਤੇ ਇਸ ਤੋਂ ਉੱਚ ਯੋਗਤਾ ਰੱਖਣ ਵਾਲੇ ਕੈਂਡੀਡੇਟ ਅਪਲਾਈ ਕਰ ਸਕਣਗੇ। ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ ਜੀ। ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਤੇ ਉਹਨਾਂ ਦੀ ਯੋਗਤਾ ਦੀ ਗੱਲ ਕਰ ਲੈਂਦੇ ਹਾਂ। ਟੀਜੀਟੀ ਟੀਚਰਸ ਚਾਹੀਦੇ ਜੀ, ਇੰਗਲਿਸ਼ ਦੇ ਵਿੱਚ ਚਾਹੀਦੇ, ਸੋਸ਼ਲ ਸਾਇੰਸ ਦੇ ਵਿੱਚ ਚਾਹੀਦੇ, ਸਾਇੰਸ, ਮੈਥ, ਸੰਸਕ੍ਰਿਤ ਤੇ ਹਿੰਦੀ। ਯੋਗਤਾ ਇਹਨਾਂ ਵੱਲੋਂ ਮੰਗਿਆ ਗਿਆ ਜੀ graduation in with concerned subject and BEd with 50% marks। Primary teacher ਚਾਹੀਦੇ ਜੀ ਇਹਨਾਂ ਨੂੰ graduation and BEd, BEIEd, DEIEd with 50% marks ਇਹਨਾਂ ਲਈ ਯੋਗਤਾ ਰਹਿਣ ਵਾਲੀ ਹੈ। ਪ੍ਰੀ ਪ੍ਰਾਇਮਰੀ ਟੀਚਰਸ ਦੇ ਲਈ ਇਹਨਾਂ ਵੱਲੋਂ ਸੀਨੀਅਰ ਸੈਕੰਡਰੀ ਮੰਗੀ ਗਈ ਹੈ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ with 50% marks। Diploma in nursery teacher education, pre school education, early childhood education program, DEC Ed, duration ਇਹਦੀ ਘੱਟੋ ਘੱਟ ਇਹਨਾਂ ਵੱਲੋਂ 2 ਸਾਲ ਲਿਖੀ ਗਈ ਹੈ ਜੀ, ਤੇ ਜਾਂ BEd nursery from NCTE recognized institution ਤੋਂ ਤੁਹਾਡੀ ਹੋਵੇ। ਨੈਕਸਟ ਹੈ ਜੀ art and craft teacher, minimum graduation ਤੁਹਾਡੀ ਚਾਹੀਦੀ ਹੈ ਜੀ and diploma in art and craft with 50% marks ਚਾਹੀਦਾ ਜੀ। ਕੰਪਿਊਟਰ ਟੀਚਰ, ਟੀਜੀਟੀ ਟੀਚਰਸ ਇਹਨਾਂ ਨੂੰ ਚਾਹੀਦੇ ਜੀ ਕੰਪਿਊਟਰ ਸਾਇੰਸ ਦੇ ਵਿੱਚ, ਭਾਵ computer teacher, MSc, MCA, BTech, BSc in computer science। ਜੇਕਰ ਇਹਨਾਂ ਵਿੱਚੋਂ ਤੁਹਾਡੇ ਕੋਲ ਕੋਈ ਯੋਗਤਾ ਹੈਗੀ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਬੀਐਡ ਵਿਦ 50% ਮਾਰਕਸ ਇਹਨਾਂ ਵੱਲੋਂ ਨਾਲ ਮੰਗੀ ਗਈ ਹੈ ਜੀ। ਪੀਆਰਟੀ ਐਮਐਸਸੀ ਜੇਕਰ ਤੁਹਾਡੇ ਕੋਲ ਹੈਗੀ ਹੈ, ਐਮਸੀਏ ਜੇਕਰ ਤੁਹਾਡੇ ਕੋਲ ਹੈਗੀ ਹੈ, ਬੀਟੈਕ, ਇਹਨਾਂ ਦੇ ਵਿੱਚੋਂ ਕੋਈ ਯੋਗਤਾ ਹੈਗੀ ਹੈ computer science with 50% marks, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਵੱਲੋਂ ਪੀਆਰਟੀ ਟੀਚਰਸ ਰੱਖੇ ਜਾਣੇ ਕੰਪਿਊਟਰ ਸਾਇੰਸ ਦੇ ਵਿੱਚ, ਉਹਨਾਂ ਲਈ ਅਲੱਗ ਤੋਂ ਯੋਗਤਾ। ਟੀਜੀਟੀ ਟੀਚਰ ਜੋ ਕੰਪਿਊਟਰ ਸਾਇੰਸ ਦੇ ਵਿੱਚ ਰੱਖੇ ਜਾਣੇ ਕੰਪਿਊਟਰ ਟੀਚਰ, ਉਹਦੇ ਲਈ ਅਲੱਗ ਤੋਂ ਯੋਗਤਾ ਹੈ ਜੀ। ਨੈਕਸਟ ਹੈ ਜੀ sports teacher, graduation in physical education ਜਾਂ ਬੀਪੀਐਡ ਵਿਦ 50% ਮਾਰਕ ਜੇਕਰ ਤੁਹਾਡੇ ਕੋਲ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Special educator, minimum graduation and BEd special education with 50% marks। Music teacher, minimum graduation and diploma in music with 50% marks। Computer lab technician, minimum plus 2 with 1 year diploma in computer science, knowledge of hardware, peripheral and networking। Next ਹੈ ਜੀ librarian, graduation with diploma in library science ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਜਾਂ ਯੂਨੀਵਰਸਿਟੀ ਤੋਂ ਤੁਹਾਡਾ ਹੋਣਾ ਚਾਹੀਦਾ, BSc library with 50% marks and computer literate। ਇਹ ਦੋ ਯੋਗਤਾਵਾਂ ਇਹਨਾਂ ਵੱਲੋਂ ਇਸ ਪੋਸਟ ਦੇ ਲਈ ਮੰਗੀਆਂ ਗਈਆਂ। ਇਹਨਾਂ ਦੇ ਵਿੱਚੋਂ ਜੇਕਰ ਇੱਕ ਯੋਗਤਾ ਤੁਹਾਡੇ ਕੋਲ ਹੈਗੀ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨਰਸ ਫੀਮੇਲ ਜੀਐਨਐਮ ਜੇਕਰ ਤੁਹਾਡੇ ਕੋਲ ਹੈਗੀ ਵਿਦ ਐਕਸਪੀਰੀਅੰਸ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ ਅਕਾਊਂਟੈਂਟ, ਗ੍ਰੈਜੂਏਸ਼ਨ ਜਾਂ 15 years of service as a clerk for ex serviceman, 5 years experience as a clerk or an accounts clerk in a reputed organization ਇਹਨਾਂ ਵੱਲੋਂ ਲਿਖਿਆ ਗਿਆ। ਸਕੂਲ ਵਾਲੇ ਨੂੰ ਪਹਿਲ ਹੋਊਗੀ ਜੀ। ਕੰਪਿਊਟਰ ਲਿਟਰੇਟ ਹੋਣੇ ਚਾਹੀਦੇ ਹੋ, knowledge of software applications used by schools ਤੁਹਾਨੂੰ ਹੋਣੀ ਚਾਹੀਦੀ ਹੈ ਜੀ। Lower division clerk, graduation, computer literate ਹੋਣੇ ਚਾਹੀਦੇ ਹੋ, knowledge of software application used by schools ਇਹ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। Spoken English, graduation in English with 50% marks।
Science lab attendant plus 2 with science and computer literate ਹੋਣੇ ਚਾਹੀਦੇ ਹੋ ਜੀ। ਨੈਕਸਟ ਹੈ ਜੀ ਸਿਕਿਉਰਿਟੀ ਗਾਰਡ, 10ਵੀਂ ਨੂੰ ਪਹਿਲ ਰਹਿਣ ਵਾਲੀ ਹੈ ਜਾਂ 10 year service for ex serviceman। ਮਾਲੀ 10ਵੀਂ ਨੂੰ ਪਹਿਲ ਹੋਊਗੀ ਜਾਂ 10 year service for ex serviceman। ਤਾਂ ਇਹ ਜੀ ਬਹੁਤ ਵੱਡੀ ਭਰਤੀ ਜੋ ਆਰਮੀ ਪਬਲਿਕ ਸਕੂਲ ਫਰੀਦਕੋਟ ਵੱਲੋਂ ਜਾਰੀ ਕੀਤੀ ਗਈ ਹੈ ਜੀ। ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਕਿਵੇਂ ਕਰਨਾ, ਆਪਾਂ ਤੁਹਾਨੂੰ ਦੱਸਦੇ ਹਾਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਪਰਫਾਰਮਾ ਡਾਊਨਲੋਡ ਕਰ ਲੈਣਾ ਜਾਂ ਇਹਨਾਂ ਦੇ ਤੁਸੀਂ ਦਫ਼ਤਰ ਤੋਂ ਜਾ ਕੇ ਵੀ ਲੈ ਸਕਦੇ ਹੋ ਪਰਫਾਰਮਾ। ਪਰਫਾਰਮਾ ਭਰ ਕੇ ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ, ਯੋਗਤਾਵਾਂ, ਐਕਸਪੀਰੀਅੰਸ ਜੋ ਵੀ ਤੁਹਾਡੇ ਕੋਲ ਹੈ, ਤਾਂ 31 ਜਨਵਰੀ 2024 ਤੱਕ ਇਹਨਾਂ ਦੇ ਦਫ਼ਤਰ ਵਿਖੇ ਤੁਸੀਂ ਪਹੁੰਚਦਾ ਕਰ ਸਕਦੇ ਹੋ। ਇਸ ਤੋਂ ਬਾਅਦ ਅਰਜ਼ੀਆਂ ਦੀ ਕੋਈ ਸੁਣਵਾਈ ਨਹੀਂ ਹੋਣੀ ਜੀ। ਅਪਲਾਈ ਕਰਨ ਵੇਲੇ 100 ਰੁਪਏ ਦਾ ਡਿਮਾਂਡ ਡਰਾਫਟ ਹੈ ਤੁਸੀਂ ਆਰਮੀ ਪਬਲਿਕ ਸਕੂਲ ਫਰੀਦਕੋਟ ਦੇ ਪੱਖ ਦੇ ਵਿੱਚ ਬਣਾਉਣਾ ਹੈ। ਤੇ ਇੰਟਰਵਿਊ ਸ਼ਡਿਊਲ ਇਹਨਾਂ ਵੱਲੋਂ WhatsApp group ਵਿੱਚ 2 ਫਰਵਰੀ 2024 ਤੱਕ ਜਾਰੀ ਕਰ ਦਿੱਤਾ ਜਾਊਗਾ ਜੀ। ਤਾਂ ਇਹ ਬਹੁਤ ਵੱਡੀ ਭਰਤੀ ਹੈ ਜੀ ਜੋ ਆਰਮੀ ਪਬਲਿਕ ਸਕੂਲ ਫਰੀਦਕੋਟ ਵੱਲੋਂ ਜਾਰੀ ਕੀਤੀ ਗਈ ਹੈ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।